ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Paigam ਦੇ ਨਾਲ। ਕੈਨੇਡਾ ਦੇ ਵਿੱਚ ਸੁਨਹਿਰੀ ਭਵਿੱਖ ਦੇ ਸੁਪਨਿਆਂ ਦੀ ਕੀਮਤ ਪੰਜਾਬੀ ਨੌਜਵਾਨਾਂ ਨੂੰ ਆਪਣੀ ਜਾਨ ਨਾਲ ਚੁਕਾਉਣੀ ਪੈ ਰਹੀ ਹੈ। ਮੋਗਾ ਜ਼ਿਲ੍ਹੇ ਦੇ ਪਿੰਡ ਖੁਖਰਾਣਾ ਦਾ ਧਰਮਜੋਤ ਸਿੰਘ ਵੱਡੀਆਂ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਮੋਢਿਆਂ ਤੇ ਲੈ ਕੇ ਕੈਨੇਡਾ ਪੁੱਜਿਆ ਸੀ। ਚੁਣੌਤੀਆਂ ਦਾ ਡਟ ਕੇ ਟਾਕਰਾ ਸ਼ੁਰੂ ਕੀਤਾ। ਪੰਜਾਬ ਬੈਠਾ ਉਸ ਦਾ ਪਰਿਵਾਰ ਸਫਲਤਾ ਦੀ ਅਰਦਾਸ ਕਰਦਾ ਰਿਹਾ, ਪਰ ਔਕੜਾਂ ਇੰਨੀਆਂ ਵਧੀਆਂ ਕਿ ਧਰਮਜੋਤ ਸਿੰਘ ਨੇ ਅਖੀਰ ਖੁਦਕੁਸ਼ੀ ਕਰ ਲਈ। ਵਿਨੀਪੈਗ ਦੇ ਨਾਲ ਲੱਗਦੇ ਵੈਸਟ ਸੇਂਟ ਪੌਲ ਦੇ ਵਿਖੇ ਰਹਿੰਦੇ ਪ੍ਰੀਤ ਚਹਿਲ ਨੇ ਦੱਸਿਆ ਕਿ ਆਰਥਿਕ ਮੁਸ਼ਕਲਾਂ ਦਾ ਬੋਝ ਧਰਮਜੋਤ ਬਰਦਾਸ਼ਤ ਨਹੀਂ ਕਰ ਸਕਿਆ। ਦਿਲ ਉਤੇ ਪੱਥਰ ਰੱਖ ਕੇ ਇਹ ਖਬਰ ਪੰਜਾਬ ਰਹਿੰਦੇ ਉਸ ਦੇ ਮਾਪਿਆਂ ਨੂੰ ਦੱਸੀ ਗਈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਧਰਮਜੋਤ ਸਿੰਘ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਹੈ ਤਾਂ ਕਿ ਪਰਿਵਾਰਕ ਮੈਂਬਰ ਆਖਰੀ ਵਾਰ ਉਸ ਦਾ ਚਿਹਰਾ ਦੇਖ ਸਕਣ। ਧਰਮਜੋਤ ਦੀ ਆਖਰੀ ਵਾਰ ਮਦਦ ਕਰਦਿਆਂ ਭਾਈਚਾਰੇ ਵੱਲੋਂ ਭਰਵਾਂ ਯੋਗਦਾਨ ਪਾਇਆ ਜਾ ਰਿਹਾ ਹੈ। ਦੂਜੇ ਪਾਸੇ ਬੀਸੀ ਵਿੱਚ ਜਗਪ੍ਰੀਤ ਸਿੰਘ ਦਿਲ ਦਾ ਦੌਰਾ ਪੈਣ ਕਾਰਨ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਐਬਸਫੋਰਡ ਨਾਲ ਸੰਬੰਧਿਤ ਪ੍ਰਭਜੋਤ ਸਿੰਘ ਮੁਤਾਬਕ ਜਗਪ੍ਰੀਤ ਸਿੰਘ ਆਪਣੇ ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ ਛੱਡ ਗਿਆ, ਜਿਨ੍ਹਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਕਿ ਉਹਨਾਂ ਦੇ ਦਿਲ ਦਾ ਟੁਕੜਾ ਹੁਣ ਇਸ ਫਾਨੀ ਸੰਸਾਰ ਦੇ ਵਿੱਚ ਨਹੀਂ ਰਿਹਾ। ਜਗਪ੍ਰੀਤ ਸਿੰਘ ਦੀਆਂ ਰਸਮਾਂ ਦੇ ਲਈ ਵੀ ਗੋ ਫੰਡ ਮੀ ਪੇਜ ਸਥਾਪਿਤ ਕੀਤਾ ਗਿਆ ਹੈ। ਸੋ ਸਾਰੇ ਭਾਈਚਾਰੇ ਨੂੰ ਇਸ ਗੱਲ ਦੀ ਸੋਚ ਹੋਣੀ ਚਾਹੀਦੀ ਹੈ ਔਰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਸ ਇਹਨਾਂ ਪਰਿਵਾਰਾਂ ਦੀ, ਜਿਹੜੇ ਬੱਚੇ ਵੱਡਾ ਭਵਿੱਖ ਲੈ ਕੇ ਔਰ ਵੱਡੀ ਸੋਚ ਲੈ ਕੇ ਇਸ ਕੈਨੇਡਾ ਦੇ ਵਿੱਚ ਆਉਂਦੇ ਆ, ਲੇਕਿਨ ਕਿਸੇ ਨਾ ਕਿਸੇ ਕਾਰਨ ਹਾਲਾਤ ਇਹੋ ਜਿਹੇ ਬਣਦੇ ਆ ਕਿ ਉਹ ਬੱਚਿਆਂ ਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ। ਪਿੱਛੇ ਸਿਰਫ ਪਰਿਵਾਰ ਦੇ ਕੋਲੇ ਰੋਣੇ ਕੁਰਲਾਉਣ ਤੋਂ ਸਿਵਾਏ ਹੋਰ ਕੋਈ ਵੀ ਅਜਿਹਾ ਹੱਲ ਨਹੀਂ ਹੁੰਦਾ। ਸੋ ਇਹਨਾਂ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਆਪਣੀ ਸਮਰੱਥਾ ਦੇ ਅਨੁਸਾਰ ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਤਾਂ ਜੋ ਇਹਨਾਂ ਬੱਚਿਆਂ ਦੇ ਮ੍ਰਿਤਕ ਸਰੀਰ ਜਿਹੜੇ ਹੈ ਉਹ ਉਹਨਾਂ ਦੇ ਮਾਪਿਆਂ ਦੇ ਕੋਲ ਪਹੁੰਚ ਸਕਣ ਔਰ ਹੋ ਸਕੇ ਤਾਂ ਉਹਨਾਂ ਦੇ ਪਰਿਵਾਰ ਨੂੰ ਜੋ ਲੋੜ ਦੇ ਮੁਤਾਬਕ ਕੋਈ ਉਹਨਾਂ ਦੀ ਆਰਥਿਕ ਮਦਦ ਕਰਨ ਦੀ ਲੋੜ ਹੋਵੇ ਤਾਂ ਤਾਂ ਵੀ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਅੱਗੇ ਰਹੇ ਹੈ ਔਰ ਹੁਣ ਵੀ ਵੱਡਾ ਦਿਲ ਵਿਖਾਉਣਗੇ। ਸੋ ਮੈਂ ਦੁਖੀ ਹਿਰਦੇ ਦੇ ਨਾਲ ਅੱਜ ਦੇ ਇਸ ਖਬਰ ਨੂੰ ਇੱਥੇ ਹੀ ਸਮਾਪਤ ਕਰਦਾ। ਧੰਨਵਾਦ ਜੀ।